ਮੇਰਾ ਨਾਮ ਸਾਗਰ ਨਾਗਪਾਲ ਹੈ ਜੀ।
ਕਿ ਕਿੱਥੇ ਦਾ ਹੈ?
ਸਾਡੀ ਤੇ ਹੈ ਛੱਬੀ number New Model Town, near Midda ਚੌਂਕ।
ਤੇ ਕੀ ਕੀ ਹੋਇਆ ਸੀ?
ਸਰ, ਰਾਤ ਇੱਥੇ ਸਵਾ ਕੁ ਚਾਰ ਵਜੇ ਦੇ ਆਸ-ਪਾਸ ਸ਼ਾਰਟ ਸਰਕਟ ਹੋਇਆ, ਜਿਵੇਂ ਸਾਨੂੰ ਦੱਸਿਆ ਗਿਆ ਫਾਇਰ ਬ੍ਰਿਗੇਡ ਵਾਲਿਆਂ ਨੇ, ਅਤੇ ਉਹਦੇ ਕਰਕੇ ਸਾਰੇ ਅੰਦਰ ਅੱਗ ਲੱਗ ਗਈ ਹੈ।
ਤੇ ਰੂਮ 'ਚ ਸੀਗਾ ਜੀ ਉਸ ਟਾਈਮ ਕੋਈ?
ਨਹੀਂ, ਮੇਰੇ ਮਦਰ ਫਾਦਰ ਦਾ ਰੂਮ ਹੈ। ਐਕਚੁਅਲੀ ਉਹ ਬਾਹਰ ਗਏ ਹੋਏ, ਮੱਥਾ ਟੇਕਣ ਨਾਸਿਕ ਗਏ ਹੋਏ ਹੈ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ?
ਐਕਚੁਅਲੀ ਮੇਰਾ ਛੋਟਾ ਬੇਟਾ ਉਹ ਉੱਠਿਆ ਸੀਗਾ ਅਤੇ ਮੈਂ ਵਾਸ਼ਰੂਮ ਗਿਆ, ਮੈਨੂੰ ਸਮੈਲ ਆਈ ਕੋਈ ਸੜਨ ਦੀ, ਅਤੇ ਮੈਂ ਬਾਹਰ ਆ ਕੇ ਲੋਬੀ 'ਚ ਦੇਖਿਆ ਅਤੇ ਬਾਹਰ ਧੂੰਆਂ ਹੋਇਆ ਹੋਇਆ ਸੀ ਪੂਰਾ। ਮੈਂ ਸਭ ਤੋਂ ਪਹਿਲਾਂ ਆਪਣੀ ਫੈਮਿਲੀ, ਬੱਚਿਆਂ ਨੂੰ ਅਤੇ ਭਾਬੀ ਹੋਰਾਂ ਨੂੰ ਬਾਹਰ ਕੱਢਿਆ ਘਰ ਤੋਂ, ਫਿਰ ਮੁਹੱਲੇ ਵਾਲਿਆਂ ਨੂੰ ਉਠਾਇਆ, ਫਿਰ ਫਾਇਰ ਬ੍ਰਿਗੇਡ ਬੁਲਾਈ ਅਤੇ ਉਸ ਤੋਂ ਬਾਅਦ ਇਹ ਸਾਰਾ ਤੁਹਾਡੇ ਸਾਹਮਣੇ।
ਇਹ ਰੂਮ ਬੰਦ ਸੀਗਾ ਜੀ?
ਅਤੇ ਰੂਮ ਬੰਦ ਸੀਗਾ ਜੀ।
ਤੇ ਇਸ ਐਸੇ ਰੂਮ 'ਚ ਲੱਗੀ ਅੱਗ?
ਹਾਂਜੀ, ਇਸੇ ਰੂਮ ਤੋਂ ਸ਼ੁਰੂ ਹੋਈ ਹੈ, ਉੱਪਰ ਥਰਡ ਫਲੋਰ ਤੱਕ ਪੂਰੀ ਗਈ ਹੈ ਜੀ।
ਤੇ ਸਾ- ਸਾਰੇ ਫਲੋਰਾਂ ਤੇ ਲੱਗੀ?
ਹਰ ਫਲੋਰ ਦੇ ਉੱਤੇ ਗਈ ਹੈ, ਕਿਉਂਕਿ ਡਕਟ ਸਾਡੀ ਇੱਕੋ ਸੀਗੀ, ਡਕਟ ਦੇ ਵਿੱਚੋਂ ਦੀ ਹਰ ਵਾਸ਼ਰੂਮ ਦੇ ਅੰਦਰ ਅੱਗ ਲੱਗ ਗਈ।
ਤੇ ਫਾਇਰ ਬ੍ਰਿਗੇਡ ਕਿੰਨੇ ਵਜੇ ਤੱਕ ਆ ਗਈ?
ਫਾਇਰ ਬ੍ਰਿਗੇਡ ਵੀਹ ਤੋਂ ਪੱਚੀ ਮਿੰਟ ਦੇ ਵਿੱਚ ਵਿੱਚ ਆ ਗਈ ਸੀ।
ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ।
ਤੇ ਵੈਸੇ ਨੁਕਸਾਨ ਹੋ ਗਿਆ?
ਵੈਸੇ ਬਹੁਤ ਨੁਕਸਾਨ ਹੋ ਗਿਆ ਜੀ, ਸਾਰੇ ਅਪਲਾਇੰਸਿਸ ਸਭ ਕੁਝ ਨੁਕਸਾਨ ਬਹੁਤ ਹੋ ਗਿਆ।
ਤੇ ਮੁਹੱਲਾ ਨਿਵਾਸੀ ਫਿਰ ਨਾਲ ਆਏ ਤੁਹਾਡੇ?
ਮੁਹੱਲਾ ਨਿਵਾਸੀ ਤਾਂ ਉਸੇ ਟਾਈਮ ਹੀ ਆ ਗਏ ਸੀ, ਅਸੀਂ ਬੈਲ ਕੀਤੀ ਨਾਲ ਹੀ ਸਭ ਬਾਹਰ ਆ ਗਏ ਸੀ, ਸਾਰਾ ਮੁਹੱਲਾ ਸਾਡੇ ਨਾਲ ਖੜ੍ਹਾ ਹੋ ਗਿਆ ਸੀ।
ਠੀਕ।
ਹਾਂਜੀ।
ਮਨੋਜ ਕਪੂਰ ਹੈ, ਚੌਵੀ ਨਿਊ ਮਾਡਲ ਟਾਊਨ, ਨੀਅਰ ਸਨਾਤਨ ਧਰਮ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਿਆ ਅੱਗ ਲੱਗੀ ਇਹਨਾਂ ਨੂੰ?
ਇਹ ਜਦੋਂ ਸਵੇਰੇ ਪੰਜ ਵਜੇ ਬਾਹਰ ਨਾ ਰੌਲਾ ਜਿਹਾ ਪਿਆ ਤੇ ਯਕਦਮ ਹੀ ਮੈਂ ਬਾਹਰ ਨੂੰ ਆਇਆ ਤੇ ਦੇਖਿਆ ਇੱਧਰ ਆ ਗਿਆ ਸੀ, ਲੇਕਿਨ ਪੰਜ ਵੱਜ ਕੇ ਪੰਜ ਮਿੰਟ ਦੇ ਅੰਦਰ ਪਾਪਾ ਦਾ ਫੋਨ ਵੀ ਆ ਗਿਆ ਸੀ ਮੈਨੂੰ।
ਤੇ ਕੀ
ਤੇ ਜਦੋਂ ਸਾਨੂੰ ਲੱਗਿਆ ਅੱਗ ਲੱਗੀ, ਅਸੀਂ ਫਟਾਫਟ ਜਿਹੜੇ ਘਰ ਸਿਲੰਡਰ ਪਏ ਸੀਗੇ ਉਹ ਚੱਕ ਕੇ ਲਿਆਂਦੇ। ਅਸੀਂ ਕੋਸ਼ਿਸ਼ ਪਹਿਲੀ ਕੀਤੀ ਫਸਟ ਤੇ ਵੀ ਕਿੰਨਾ ਕੰਟਰੋਲ ਹੋ ਜਾਵੇ।
ਤੇ ਫਾਇਰ ਬ੍ਰਿਗੇਡ ਕਿੰਨੀ ਦੇਰ ਤੱਕ?
ਉਹ ਵੀਹ ਜਾਂ ਪੱਚੀ ਮਿੰਟ ਲੱਗੇ ਹੋਣੇ, ਆ ਗਏ, ਬਹੁਤ ਅੱਛੇ ਤਰੀਕੇ ਟਾਈਮ ਨਾਲ ਆ ਗਏ ਸੀ ਉਹ।
ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਚੱਲੇ ਨੁਕਸਾਨ ਨਹੀਂ।
ਬਾਕੀ ਉਹਦਾ ਨੁਕਸਾਨ ਕਾਫੀ ਹੋ ਗਿਆ।
ਬਹੁਤ ਜ਼ਿਆਦਾ ਹੋ ਗਿਆ, ਤੀਸਰੀ ਮੰਜ਼ਲ ਤੱਕ, ਚੌਥੀ ਮੰਜ਼ਲ ਤੱਕ ਪਹੁੰਚ ਗਈ।
ਮਤਲਬ ਗਰਾਊਂਡ ਫਲੋਰ ਤੇ ਲੱਗੀ, ਤੀਸਰੀ ਮੰਜ਼ਿਲ ਤੱਕ ਗਈ ਅੱਗ?
ਹਾਂ, ਤੀਸਰੀ ਮੰਜ਼ਲ ਤੱਕ ਗਈ, ਚੌਥੀ ਮੰਜ਼ਲ ਤੇ ਵੀ ਚਲੀ ਗਈ ਹੈ। ਜਿਹੜੀ ਆਪਣਾ ਉਹ ਵਾਸ਼ਿੰਗ ਏਰੀਆ ਨਾ, ਉੱਥੇ ਵੀ ਅੱਗ ਪਹੁੰਚ ਗਈ।
ਮੇਰਾ ਨਾਮ ਸਾਗਰ ਨਾਗਪਾਲ ਹੈ ਜੀ।
ਕਿ ਕਿੱਥੇ ਦਾ ਹੈ?
ਸਾਡੀ ਤੇ ਹੈ ਛੱਬੀ number New Model Town, near Midda ਚੌਂਕ।
ਤੇ ਕੀ ਕੀ ਹੋਇਆ ਸੀ?
ਸਰ, ਰਾਤ ਇੱਥੇ ਸਵਾ ਕੁ ਚਾਰ ਵਜੇ ਦੇ ਆਸ-ਪਾਸ ਸ਼ਾਰਟ ਸਰਕਟ ਹੋਇਆ, ਜਿਵੇਂ ਸਾਨੂੰ ਦੱਸਿਆ ਗਿਆ ਫਾਇਰ ਬ੍ਰਿਗੇਡ ਵਾਲਿਆਂ ਨੇ, ਅਤੇ ਉਹਦੇ ਕਰਕੇ ਸਾਰੇ ਅੰਦਰ ਅੱਗ ਲੱਗ ਗਈ ਹੈ।
ਤੇ ਰੂਮ 'ਚ ਸੀਗਾ ਜੀ ਉਸ ਟਾਈਮ ਕੋਈ?
ਨਹੀਂ, ਮੇਰੇ ਮਦਰ ਫਾਦਰ ਦਾ ਰੂਮ ਹੈ। ਐਕਚੁਅਲੀ ਉਹ ਬਾਹਰ ਗਏ ਹੋਏ, ਮੱਥਾ ਟੇਕਣ ਨਾਸਿਕ ਗਏ ਹੋਏ ਹੈ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ?
ਐਕਚੁਅਲੀ ਮੇਰਾ ਛੋਟਾ ਬੇਟਾ ਉਹ ਉੱਠਿਆ ਸੀਗਾ ਅਤੇ ਮੈਂ ਵਾਸ਼ਰੂਮ ਗਿਆ, ਮੈਨੂੰ ਸਮੈਲ ਆਈ ਕੋਈ ਸੜਨ ਦੀ, ਅਤੇ ਮੈਂ ਬਾਹਰ ਆ ਕੇ ਲੋਬੀ 'ਚ ਦੇਖਿਆ ਅਤੇ ਬਾਹਰ ਧੂੰਆਂ ਹੋਇਆ ਹੋਇਆ ਸੀ ਪੂਰਾ। ਮੈਂ ਸਭ ਤੋਂ ਪਹਿਲਾਂ ਆਪਣੀ ਫੈਮਿਲੀ, ਬੱਚਿਆਂ ਨੂੰ ਅਤੇ ਭਾਬੀ ਹੋਰਾਂ ਨੂੰ ਬਾਹਰ ਕੱਢਿਆ ਘਰ ਤੋਂ, ਫਿਰ ਮੁਹੱਲੇ ਵਾਲਿਆਂ ਨੂੰ ਉਠਾਇਆ, ਫਿਰ ਫਾਇਰ ਬ੍ਰਿਗੇਡ ਬੁਲਾਈ।
ਤੇ ਉਸ ਤੋਂ ਬਾਅਦ ਇਹ ਸਾਰਾ ਤੁਹਾਡੇ ਸਾਹਮਣੇ ਹੈ।
ਇਹ ਰੂਮ ਬੰਦ ਸੀਗਾ ਜੀ?
ਤੇ ਰੂਮ ਬੰਦ ਸੀਗਾ ਜੀ।
ਤੇ ਇਸ ਐਸੇ ਰੂਮ 'ਚ ਲੱਗੀ ਅੱਗ?
ਹਾਂਜੀ, ਇਸੇ ਰੂਮ ਤੋਂ ਸ਼ੁਰੂ ਹੋਈ ਹੈ, ਉੱਪਰ ਥਰਡ ਫਲੋਰ ਤੱਕ ਪੂਰੀ ਗਈ ਹੈ ਜੀ।
ਤੇ ਸਾ- ਸਾਰੇ ਫਲੋਰਾਂ ਤੇ ਲੱਗੀ?
ਹਰ ਫਲੋਰ ਦੇ ਉੱਤੇ ਗਈ ਹੈ, ਕਿਉਂਕਿ ਡਕਟ ਸਾਡੀ ਇੱਕੋ ਸੀਗੀ, ਡਕਟ ਦੇ ਵਿੱਚੋਂ ਦੀ ਹਰ ਵਾਸ਼ਰੂਮ ਦੇ ਅੰਦਰ ਉਹ ਅੱਗ ਲੱਗ ਗਈ।
ਤੇ ਫਾਇਰ ਬ੍ਰਿਗੇਡ ਕਿੰਨੇ ਵਜੇ ਤੱਕ ਆ ਗਈ?
ਫਾਇਰ ਬ੍ਰਿਗੇਡ ਵੀਹ ਤੋਂ ਪੱਚੀ ਮਿੰਟ ਦੇ ਵਿੱਚ ਵਿੱਚ ਆ ਗਈ ਸੀ।
ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ।
ਤੇ ਵੈਸੇ ਨੁਕਸਾਨ ਹੋ ਗਿਆ?
ਵੈਸੇ ਬਹੁਤ ਨੁਕਸਾਨ ਹੋ ਗਿਆ ਜੀ, ਸਾਰੇ ਅਪਲਾਇੰਸਿਸ ਸਭ ਕੁਝ ਨੁਕਸਾਨ ਬਹੁਤ ਹੋ ਗਿਆ।
ਤੇ ਮੁਹੱਲਾ ਨਿਵਾਸੀ ਫਿਰ ਨਾਲ ਆਏ ਤੁਹਾਡੇ?
ਮੁਹੱਲਾ ਨਿਵਾਸੀ ਤਾਂ ਉਸੇ ਟਾਈਮ ਹੀ ਆ ਗਏ ਸੀ, ਅਸੀਂ ਬੈਲ ਕੀਤੀ ਨਾਲ ਹੀ ਸਭ ਬਾਹਰ ਆ ਗਏ ਸੀ, ਸਾਰਾ ਮੁਹੱਲਾ ਸਾਡੇ ਨਾਲ ਖੜਾ ਹੋ ਗਿਆ ਸੀ।
ਠੀਕ।
ਹਾਂਜੀ।
ਮਨੋਜ ਕਪੂਰ ਹੈ, ਚੌਵੀ ਨਿਊ ਮਾਡਲ ਟਾਊਨ, ਨੀਅਰ ਸਨਾਤਨ ਧਰਮ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਿਆ ਅੱਗ ਲੱਗੀ ਇਹਨਾਂ ਨੂੰ?
ਇਹ ਜਦੋਂ ਸਵੇਰੇ ਪੰਜ ਵਜੇ ਬਾਹਰ ਨਾ ਰੌਲਾ ਜਿਹਾ ਪਿਆ ਤੇ ਯਕਦਮ ਹੀ ਮੈਂ ਬਾਹਰ ਨੂੰ ਆਇਆ ਤੇ ਦੇਖਿਆ ਇੱਧਰ ਆ ਗਿਆ ਸੀ, ਲੇਕਿਨ ਪੰਜ ਵੱਜ ਕੇ ਪੰਜ ਮਿੰਟ ਦੇ ਅੰਦਰ ਪਾਪਾ ਦਾ ਫੋਨ ਵੀ ਆ ਗਿਆ ਸੀ ਮੈਨੂੰ।
ਤੇ ਕੀ
ਤੇ ਜਦੋਂ ਸਾਨੂੰ ਲੱਗਿਆ ਅੱਗ ਲੱਗੀ, ਅਸੀਂ ਫਟਾਫਟ ਜਿਹੜੇ ਘਰ ਸਿਲੰਡਰ ਪਏ ਸੀਗੇ ਉਹ ਚੱਕ ਕੇ ਲਿਆਂਦੇ। ਅਸੀਂ ਕੋਸ਼ਿਸ਼ ਪਹਿਲੀ ਕੀਤੀ ਫਸਟ ਤੇ ਵੀ ਕਿੰਨਾ ਕੰਟਰੋਲ ਹੋ ਜਾਵੇ।
ਤੇ ਫਾਇਰ ਬ੍ਰਿਗੇਡ ਕਿੰਨੀ ਦੇਰ ਤੱਕ?
ਉਹ ਵੀਹ ਜਾਂ ਪੱਚੀ ਮਿੰਟ ਲੱਗੇ ਹੋਣੇ, ਆ ਗਏ, ਬਹੁਤ ਅੱਛੇ ਤਰੀਕੇ ਟਾਈਮ ਨਾਲ ਆ ਗਏ ਸੀ ਉਹ।
ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਚੱਲੇ ਨੁਕਸਾਨ ਨਹੀਂ ਹੋਇਆ।
ਬਾਕੀ ਉਹਦਾ ਨੁਕਸਾਨ ਕਾਫੀ ਹੋ ਗਿਆ?
ਬਹੁਤ ਜ਼ਿਆਦਾ ਹੋ ਗਿਆ, ਤੀਸਰੀ ਮੰਜ਼ਲ ਤੱਕ, ਚੌਥੀ ਮੰਜ਼ਲ ਤੱਕ ਪਹੁੰਚ ਗਈ।
ਮਤਲਬ ਗਰਾਊਂਡ ਫਲੋਰ ਤੇ ਲੱਗੀ, ਤੀਸਰੀ ਮੰਜ਼ਿਲ ਤੱਕ ਗਈ ਅੱਗ?
ਹਾਂ, ਤੀਸਰੀ ਮੰਜ਼ਲ ਤੱਕ ਗਈ, ਚੌਥੀ ਮੰਜ਼ਲ ਤੇ ਵੀ ਚਲੇ ਗਈ ਹੈ। ਜਿਹੜੀ ਆਪਣਾ ਉਹ ਵਾਸ਼ਿੰਗ ਏਰੀਆ ਨਾ, ਉੱਥੇ ਵੀ ਅੱਗ ਪਹੁੰਚ ਗਈ ਸੀ।
ਸ਼ਾਰਟ ਸਰਕਟ ਹੋਇਆ ਸੀ।